ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਦੇਵ ਕਬੀਰ ਤੇਰੇ ਲੋਚਨ, ਨਾਮ ਦੇਵ ਕਬੀਰ ਤੇਰੇ ਲੋਚਨ, ਸਗਲਾ ਸੈਨ ਕਰੇ, ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ, ਜੀਉ ਤੇ ਸਵੇ ਸਰੇ, ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਮੈਂ ਨਾਲ
ਫੜਾਓ ਕੈਂਚੀ।
ਅੱਛਾ, ਲਓ ਜੀ। ਸਤਨਾਮ ਸਰ ਸੰਤ ਨਿਰਮਲ ਦਾਸ ਮਹਾਰਾਜ ਕੀ ਜੈ।
ਜੋ ਬੋਲੇ
ਜੋਤੀ।
ਜੋ ਸੰਤ ਬਾਬਾ ਪ੍ਰੀਤਮ ਦਾਸ ਮੈਡੀਕਲ ਸੁਸਾਇਟੀ ਵੱਲੋਂ ਔਰ ਬੇਗਲ ਪਰਿਵਾਰ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਆ। ਤੋ ਅਸੀਂ ਇੱਥੇ ਜਿਤਨੇ ਵੀ ਲੋਕ ਆਏ ਆ, ਜਿਤਨੀ ਵੀ ਸੰਗਤ ਆਈ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਖਾਸ ਕਰਕੇ ਡਾਕਟਰ ਸਾਹਿਬ ਦਾ, ਜਿਨ੍ਹਾਂ ਦੇ ਦੁਆਰਾ ਇਹ ਸਾਰੇ ਕਾਰਜ ਕੀਤੇ ਜਾਂਦੇ ਆ। ਤੋ ਮੈਂ ਬੇਨਤੀ ਕਰਾਂਗਾ ਡਾਕਟਰ ਸਾਹਿਬ, ਇਹਨਾਂ ਨੂੰ ਤੁਸੀਂ ਜਿਸ ਤਰ੍ਹਾਂ ਟ੍ਰੀਟਮੈਂਟ ਕਰਦੇ ਆ, ਸੰਗਤ ਨੂੰ ਦੱਸੋ ਕਿ ਆਪਾਂ ਕਿਸ ਤਰ੍ਹਾਂ ਕਰਦੇ, ਲੇਜ਼ਰ ਨਾਲ ਕਰਦੇ ਆ, ਕਿਸ ਤਰ੍ਹਾਂ ਕਰਦੇ ਆ ਔਰ ਮੈਡੀਕਲ ਕਿੱਦਾਂ ਕਰਦੇ ਆ, ਇਹਨਾਂ ਨੂੰ ਸਾਰਿਆਂ ਨੂੰ ਦੱਸਿਆ ਜਾਵੇ ਤਾਂ ਕਿ ਸੰਗਤ ਨੂੰ ਪਤਾ ਲੱਗੇ।
ਅਸੀਂ ਜਿੰਨੇ ਵੀ, ਮੈਂ ਡਾਕਟਰ ਮਨਦੀਪ ਸੂਦ, ਅਸੀਂ ਸੰਤ ਬਾਬਾ ਚੈਰੀਟੇਬਲ hospital ਵਿੱਚ, ਪ੍ਰੀਤਮ ਦਾਸ ਜੀ ਚੈਰੀਟੇਬਲ hospital ਵਿਖੇ ਅੱਖਾਂ ਦਾ ਕੈਂਪ ਲਗਾ ਰਹੇ ਹਾਂ।
ਬੇਗਲ ਸਾਹਿਬ ਵਾਲਾ ਦਿਓ।
ਸੰਤ ਨਿਰਮਲ ਦਾਸ ਜੀ ਦੀ ਹਜ਼ੂਰੀ ਦੇ ਵਿੱਚ ਤੇ ਕੈਂਪ ਲਗਾਇਆ ਜਾ ਰਿਹਾ ਹੈ। ਹਮੇਸ਼ਾ ਦੀ ਤਰ੍ਹਾਂ ਇੱਥੇ ਅਸੀਂ ਅੱਖਾਂ ਦਾ ਚੈੱਕਅਪ ਕਰਾਂਗੇ। ਇਹ ਲਗਭਗ 1200 ਤੋਂ 1500 ਤੱਕ ਮਰੀਜ਼ ਚੈੱਕਅਪ ਲਈ ਰਜਿਸਟਰ ਹੋ ਚੁੱਕੇ ਹੈ। ਇਹਨਾਂ ਚੋਂ ਜਿੰਨਿਆਂ ਦਾ ਜਿਹੜੇ ਆਪਰੇਸ਼ਨ ਚੁਣੇ ਜਾਣਗੇ, ਜਿਨ੍ਹਾਂ ਦੇ ਚਿੱਟਾ ਮੋਤੀਆ ਹੈ, ਉਹਨਾਂ ਦਾ ਆਪਰੇਸ਼ਨ ਅਸੀਂ ਰੋਜ਼ 50 ਮਰੀਜ਼ਾਂ ਦਾ ਆਪਰੇਸ਼ਨ ਕਰਨਾ ਹੈ। ਅਸੀਂ ਸਭ ਨੂੰ ਤਰੀਕ ਦਿੱਤੀ ਜਾਊਗੀ ਅਤੇ ਜਿੰਨੇ ਵੀ ਆਪਰੇਸ਼ਨ ਲਈ ਚੁਣੇ ਜਾਊਗੇ, ਉਹਨਾਂ ਦੀ ਬਹੁਤ ਵਧੀਆ ਲੈਂਸ ਪਾਏ ਜਾਣਗੇ। ਸਾਰੇ ਲੈਂਸ ਜਿਹੜੇ ਹੈਗੇ ਲੇਜ਼ਰ ਵਿਧੀ ਨਾਲ ਪਾਏ ਜਾਣਗੇ, ਜਿਸ ਕੋਈ ਟੀਕਾ ਟਾਂਕਾ ਪੱਟੀ ਕੋਈ ਨਹੀਂ ਹੋਊਗਾ। ਅਤੇ ਬਾਅਦ ਵਿੱਚ ਇਹਨਾਂ ਦਾ ਹਰ ਹਫਤੇ ਆਪਾਂ ਚੈੱਕਅਪ ਕਰਨਾ ਹੈ। ਇੱਥੇ ਹੀ ਇਹਨਾਂ ਦਾ ਚੈੱਕਅਪ ਹੋਊਗਾ। ਕੋਈ ਵੀ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਲਿੱਤਾ ਜਾਊਗਾ। ਸਾਰੇ ਆਪਰੇਸ਼ਨ ਮੁਫਤ ਹੋਊਗੇ।
ਧੰਨਵਾਦ।
ਆਪਰੇਸ਼ਨ ਵਾਸਤੇ ਕਿਹੜਾ hospital ਜਿਹੜਾ ਚੁਣਿਆ ਗਿਆ ਹੈ?
ਨਹੀਂ, ਇਹ ਇੱਥੇ ਹੀ ਆਪਰੇਸ਼ਨ ਇੱਥੇ ਹੀ ਹੋਣੇ ਆ, ਸੰਤ ਬਾਬਾ ਪ੍ਰੀਤਮ ਦਾਸ ਜੀ ਚੈਰੀਟੇਬਲ hospital ਵਿਖੇ।
ਧੰਨਵਾਦ ਜੀ। ਸਾਡੇ ਵਿੱਚ ਆਏ ਆ ਸਰਦਾਰ ਬਲਦੇਵ ਸਿੰਘ ਜੀ ਫੁੱਲ ਸਾਹਿਬ, ਤੇ ਮੈਨੂੰ ਨਾਂ ਤੁਹਾਡਾ ਭੁੱਲ ਗਿਆ।
ਕੈਪਟਨ ਤਜਿੰਦਰ ਸਿੰਘ।
ਕੈਪਟਨ ਸੁਰਿੰਦਰ ਸਿੰਘ ਜੀ ਇੰਗਲੈਂਡ ਤੋਂ ਵਿਸ਼ੇਸ਼ ਕਰਕੇ ਪਹੁੰਚੇ ਆ, ਤਾਂ ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਜਿੰਦਰ ਸਿੰਘ।
ਹੁਣ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ, ਤੁਸੀਂ ਲਾਈਨ ਦੇ ਨਾਲ ਜਿਸ ਤਰ੍ਹਾਂ ਮਰੀਜ਼ਾਂ ਨੂੰ ਕੋਈ ਜ਼ਰੂਰਤ ਹੈ, ਉਹਦੇ ਅਨੁਸਾਰ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਸਟਾਫ ਜੋ ਸੀਬੀਐਸਈ ਸਕੂਲ ਚੱਲ ਰਿਹਾ ਬਾਬਾ ਜੀ ਦੇ ਨਾਮ ਤੇ, ਤੋਂ ਸਾਰਾ ਸਟਾਫ ਅੱਜ ਸੇਵਾ ਵਿੱਚ ਹਾਜ਼ਰ ਹੈ। ਤੋ ਗੁਰੂ ਕਿਰਪਾ ਕਰੇ ਇਹਨਾਂ ਨੂੰ, ਇਸ ਤਰ੍ਹਾਂ ਦੀ ਹੋਰ ਮਾਲਕ ਬਖਸ਼ਿਸ਼ ਕਰੇ ਕਿ ਹਰ ਸਾਲ ਹਰ ਟਾਈਮ ਗੁਰੂ ਪਾਤਸ਼ਾਹ ਦੇ ਇਹ ਜੋ ਸਮਾਗਮ ਹੈ ਜਾਂ ਇਹਨਾਂ ਵਿੱਚ ਇਹਨਾਂ ਨੇ ਹਿੱਸਾ ਲਿਆ, ਗੁਰੂ ਪਾਤਸ਼ਾਹ ਸ਼ੁਭ ਆਸ਼ੀਰਵਾਦ ਪ੍ਰਦਾਨ ਕਰਨ। ਮੈਂ ਬੇਨਤੀ ਕਰਾਂਗਾ ਸਾਡੇ ਸਕੂਲ ਦੇ ਡਾਇਰੈਕਟਰ ਸਾਹਿਬ ਸੁਲਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਦੋ ਸ਼ਬਦ ਸੰਗਤਾਂ ਦਾ ਧੰਨਵਾਦ ਵੀ ਕਰਨ ਔਰ ਆਪਣੇ ਸਟਾਫ ਦਾ ਵੀ ਧੰਨਵਾਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸਮੂਹ ਸਾਧ ਸੰਗਤ ਜੀ ਨੂੰ ਸਨਿਮਰ ਬੇਨਤੀ ਆ ਕਿ ਚੂਹੜੇ ਵਾਲੇ ਪਿੰਡ ਦੇ ਵਿੱਚ ਬਾਬਾ ਜੀ ਦੇ ਨਾਮ ਦੇ ਉੱਤੇ ਸ੍ਰੀ ਗੁਰੂ ਰਵਿਦਾਸ SCRD public
Surinder ਜੀ, ਫੋਟੋ ਫੋਟੋ ਖਿੱਚੋ ਜੀ।
ਸਕੂਲ ਚੱਲ ਰਿਹਾ ਹੈਗਾ ਔਰ ਆਪ ਸਭ ਨੂੰ ਸਿਮਰ ਬੇਨਤੀ ਆ, ਤੁਹਾਡੇ ਇਲਾਕੇ ਦਾ ਸਿਰਕੱਢ ਸਕੂਲ ਹੈ।
ਗੁਰੂ ਘਰ ਦੇ ਗੁਰੂ ਘਰ ਦੇ ਵਜ਼ੀਰ
ਇੱਥੇ ਬਹੁਤ ਹੀ ਜ਼ਿਆਦਾ ਸਿੱਖਿਆ ਦਿੱਤੀ ਜਾਂਦੀ ਆ ਔਰ ਇੱਥੋਂ ਪੜ੍ਹ ਕੇ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਾਮਯਾਬ ਹੋ ਕੇ ਆਪਣੇ ਕਾਰੋਬਾਰ ਕਰ ਰਹੇ ਨੇ ਔਰ ਉੱਚੇ ਅਹੁਦਿਆਂ ਤੇ ਬੈਠੇ ਨੇ।
ਬੱਚੇ ਦੀ ਸਾਡੇ ਬਜ਼ੁਰਗ ਜੀ ਕਾਲੇ ਵਰ੍ਹਿਆਂ ਤੋਂ ਮੈਂਬਰ ਪੰਚਾਇਤ।
ਸੋ ਮੇਰੀ ਆਪ ਸਭ ਨੂੰ ਬੇਨਤੀ ਆ ਕਿ ਇਸ ਸਕੂਲ ਦੇ ਵਿੱਚ ਦਾਖਲਾ ਸ਼ੁਰੂ ਹੋ ਚੁੱਕਾ ਹੈਗਾ ਔਰ ਆਪਣੇ ਬੱਚਿਆਂ ਨੂੰ, ਆਪਣੇ ਅੱਗੇ ਬੱਚਿਆਂ ਨੂੰ, ਪੋਤਿਆਂ ਨੂੰ ਵੀ, ਜਿਹੜੇ ਵੱਡੀਆਂ ਮਾਵਾਂ ਆਈਆਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਵੀ ਅੱਗੇ ਪੜ੍ਹਨਾ ਚਾਹੁੰਦੇ ਛੋਟੇ ਬੱਚੇ, ਉਹਨਾਂ ਨੂੰ ਇਸ ਸਕੂਲ ਦੇ ਵਿੱਚ ਦਾਖਲਾ ਦਿਵਾਓ ਜੀ। ਧੰਨਵਾਦ। ਮੈਂ ਸਾਰੇ ਸਟਾਫ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਛੁੱਟੀ ਵਾਲੇ ਦਿਨ ਅੱਜ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਔਰ ਅੱਜ ਦੇ ਇਸ ਆਈ ਕੈਂਪ ਦੇ ਵਿੱਚ ਮਰੀਜ਼ਾਂ ਦੇ ਨਾਲ ਅੱਛੇ ਤਰ੍ਹਾਂ ਤਾਲਮੇਲ ਪੈਦਾ ਕਰਕੇ ਇਸ ਕੈਂਪ ਨੂੰ ਕਾਮਯਾਬ ਕੀਤਾ। ਸੋ ਮੈਂ ਬਾਬਾ ਜੀ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਸੇਵਾ ਦਾ ਮੌਕਾ ਦਿੱਤਾ। ਜੈ ਗੁਰਦੇਵ, ਧੰਨਵਾਦ।
ਬਹੁਤ ਗੁਰੂ ਮਹਾਰਾਜ ਦੀ ਕਿਰਪਾ।
ਦਾਸ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪ੍ਰੇਰਨਾ ਕਰਕੇ ਇਸ ਪਾਸੇ ਲਾਇਆ ਹੈ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮਹਾਰਾਜ ਸਾਰਿਆਂ ਨੂੰ ਅੱਖਾਂ ਦੀ ਲੋ ਬਖਸ਼ਿਸ਼ ਕਰੇ, ਰਾਜੀ ਖੁਸ਼ੀ ਰਹੋ ਤੁਸੀਂ। ਜੋ ਸਾਡੇ ਗਰੀਬਾਂ ਕੋਲ ਤਾਂ ਇਹੋ ਹੀ ਹੈ ਕਿ ਅਸੀਂ ਸੇਵਾ ਹੀ ਕਰ ਸਕਦੇ ਹਾਂ, ਸੇਵਾ ਮਾਨੇ ਬਾਕੀ ਆ। ਸਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਦੇ ਮਹਾਨ ਸੰਤ, ਸੰਤ ਨਿਰਮਲ ਦਾਸ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਔਰ ਸਤਿਕਾਰਯੋਗ ਬੀਬੀ ਸੰਤੋਖ ਜੀ ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਅੱਜ ਅੱਖਾਂ ਦਾ ਕੈਂਪ ਡੇਰੇ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਔਰ ਮੈਂ ਮਹਿਸੂਸ ਕਰਦਾ ਕਿ ਇਹ ਸਰਕਾਰਾਂ ਦੇ ਕੰਮ ਹੁੰਦੇ ਆ, ਲੇਕਿਨ ਜਦੋਂ ਸੰਤ ਐਸਾ ਬੀੜਾ ਚੁੱਕ ਲੈਂਦੇ ਆ ਤਾਂ ਫਿਰ ਸੰਗਤ ਦਾ ਭਲਾ ਕਰਨ ਦੇ ਵਿੱਚ ਉਹ ਕਾਮਯਾਬ ਹੋ ਜਾਂਦੇ ਆ। ਔਰ ਪੰਜਾਬ ਦੇ ਅੰਦਰ ਇਹ ਜੋ ਯਤਨ ਹੈ, ਮੇਰੀ ਤਾਂ ਬਾਕੀ ਵੀ ਸਾਰੇ ਸੰਤਾਂ ਨੂੰ ਅਪੀਲ ਹੈ ਕਿ ਜਿੰਨਾ ਵੀ ਹੋ ਸਕੇ ਆਪਾਂ ਇਹਨਾਂ ਤੋਂ ਪ੍ਰੇਰਨਾ ਲੈ ਕੇ ਆਪਾਂ ਸੰਗਤ ਦੀ ਬਿਹਤਰੀ ਲਈ ਯਤਨ ਐਸੇ ਕਰੀਏ ਤਾਂ ਕਿ ਜਿਹੜੇ ਕੰਮ ਸਰਕਾਰਾਂ ਤੋਂ ਨਹੀਂ ਹੁੰਦੇ ਉਹ ਸੰਤਾਂ ਦੇ ਸਹਿਯੋਗ ਦੇ ਨਾਲ ਸੰਗਤ ਨੂੰ ਉਹਦਾ ਲਾਭ ਮਿਲ ਸਕੇ। ਤਾਂ ਮੈਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਸੰਤਾਂ ਦਾ ਇਸ ਕੋਸ਼ਿਸ਼ ਲਈ ਧੰਨਵਾਦ ਕਰਦਾ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਦੁਆ ਬੇਨਤੀ ਕਰਦਾ ਕਿ ਸੰਤਾਂ ਨੂੰ ਹੋਰ ਸ਼ਕਤੀ ਦੇਵੇ ਤਾਂ ਕਿ ਉਹ ਸੰਗਤ ਦੀ ਸੇਵਾ 'ਚ ਇਸੇ ਤਰ੍ਹਾਂ ਲੱਗੇ ਰਹਿਣ। ਮੈਨੂੰ ਭੈਣ ਕੁਮਾਰੀ ਮਾਇਆਵਤੀ ਜੀ ਨੇ ਪੰਜਾਬ ਬਹੁਜਨ ਸਮਾਜ ਪਾਰਟੀ ਦੀ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ, ਤਾਂ ਮੈਂ ਤਾਂ ਅੱਜ ਇੱਥੇ ਗੁਰੂ ਘਰ ਦੇ ਵਿੱਚ ਸੀਸ ਨਿਭਾ ਕੇ, ਸੀਸ ਝੁਕਾ ਕੇ ਸੰਤਾਂ ਦਾ ਆਸ਼ੀਰਵਾਦ ਲੈਣ ਲਈ ਆਇਆ ਕਿ ਜੋ ਗੁਰੂ ਰਵਿਦਾਸ, ਗੁਰੂ ਨਾਨਕ, ਸਤਿਗੁਰੂ ਕਬੀਰ ਜੋ ਉਹਨਾਂ ਨੇ ਨਿਓਟਿਆਂ, ਨਿਪੱਤਿਆਂ, ਨਿਧੇਰਿਆਂ, ਨਿਆਸਰਿਆਂ, ਨਿਥਾਵਿਆਂ ਲਈ ਅੰਦੋਲਨ ਸ਼ੁਰੂ ਕੀਤਾ ਸੀ, ਉਸ ਅੰਦੋਲਨ ਨੂੰ ਅਸੀਂ ਮੰਜ਼ਿਲ ਤੱਕ ਲੈ ਜਾਈਏ। ਇੱਥੋਂ ਸ਼ੁਰੂਆਤ ਕਰ ਰਹੇ ਆ। ਸੰਤਾਂ ਦਾ ਆਸ਼ੀਰਵਾਦ ਲਈ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਬਹੁਤ ਬੜੀਆਂ ਚੁਣੌਤੀਆਂ ਆ। ਗੁਰੂ ਰਵਿਦਾਸ ਜੀ ਨੇ ਬਾਣੀ 'ਚ ਕਿਹਾ ਕਿ ਸੁਰਸੁਰੀ ਸੁਲਲ ਕਿਰਤ ਬਰੋਨੀ ਰੇ ਸੰਤ ਜਨ ਕਰਤ ਨਹੀਂ ਪਾਨਮ, ਭਾਵ ਨਸ਼ਿਆਂ ਤੋਂ ਬਚ ਕੇ ਰਹੋ। ਤੋਂ ਪੰਜਾਬ ਅੱਜ ਜਿਹੜਾ ਉਹ ਨਸ਼ਿਆਂ ਦੀ ਬੜੀ ਚੁਣੌਤੀ ਨਾਲ ਜੂਝ ਰਿਹਾ। ਤੋਂ ਪੰਜਾਬ ਦੀ ਜਵਾਨੀ ਜਿਹੜੀ ਨਸ਼ਿਆਂ ਦੀ ਚੁਣੌਤੀ ਨਾਲ ਜੂਝ ਰਹੀ ਆ, ਉਹ ਸੰਗਤ ਔਰ ਸੰਤ ਮਿਲ ਕੇ ਹੀ ਉਸ ਚੁਣੌਤੀ ਦਾ ਅੰਤ ਕਰ ਸਕਦੇ ਆ। ਸੋ ਮੈਂ ਹਰੇਕ ਸੰਤ ਮਹਾਂਪੁਰਸ਼ ਨੂੰ ਸੱਦਾ ਦਊਂਗਾ, ਚਾਹੇ ਉਹ ਕਿਸੇ ਵੀ ਸੰਪਰਦਾਇ ਦਾ ਹੋਵੇ, ਕਿਸੇ ਵੀ ਵਿੱਚ ਆਸਥਾ ਰੱਖਣ ਵਾਲਾ ਹੋਵੇ, ਕਿ ਆਓ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਆਪਾਂ ਇੱਕ ਸਾਂਝਾ ਮਿਲ ਕੇ ਯਤਨ ਕਰੀਏ। ਸੰਤ ਆਸ਼ੀਰਵਾਦ ਦੇਣ, ਸੰਗਤ ਇਕੱਠੀ ਹੋਵੇ ਤਾਂ ਅਸੀਂ ਪੰਜਾਬ ਦੀ ਜਵਾਨੀ ਬਚਾ ਸਕਦੇ ਆ। ਕਿਉਂਕਿ ਅੱਜ ਧਾਰਮਿਕ ਪ੍ਰੋਗਰਾਮ ਹੈ, ਇੱਕ ਸੇਵਾ ਦਾ ਪ੍ਰੋਗਰਾਮ ਹੈ, ਸੰਗਤ ਦੀ ਸੰਤਾਂ ਨੇ ਰੱਖਿਆ। ਇਸ ਕਰਕੇ ਮੈਂ ਇੱਥੇ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨਾ ਚਾਹੁੰਦਾ। ਰਾਜਨੀਤੀ ਦੀਆਂ ਗੱਲਾਂ ਕਰਨ ਲਈ ਬਾਹਰ ਆਪਾਂ ਫਿਰ ਕਿਤੇ ਇਕੱਠੇ ਹੋਵਾਂਗੇ। ਤੋਂ ਸੰਗਤ ਨੂੰ ਵੀ ਵਧਾਈ, ਸੰਤਾਂ ਦਾ ਫਿਰ ਇੱਕ ਵਾਰ ਧੰਨਵਾਦ, ਬੀਬੀ ਸੰਤੋਖ ਜੀ ਦਾ ਫਿਰ ਇੱਕ ਵਾਰ ਧੰਨਵਾਦ। ਸਾਰੀ।
hospital ਵਿੱਚ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਹੈ, ਜਿਸ ਵਿੱਚ ਅਸੀਂ ਬਹੁਤ ਸਾਰੇ ਮਰੀਜ਼ਾਂ ਦੀ ਜਾਂਚ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਕਿ ਆਪਰੇਸ਼ਨ ਦੀ ਡੇਟ ਦਿੱਤੀ ਜਾ ਰਹੀ ਹੈ। ਉਸ ਤੋਂ ਇਲਾਵਾ ਹੋਰ ਵੀ ਮਰੀਜ਼ ਸਾਡੇ ਕੋਲ ਬਹੁਤ ਹਨ ਹਜੇ, ਜਿਨ੍ਹਾਂ ਦਾ ਚੈੱਕਅਪ ਹੋਣਾ ਹੈ। ਉਹਨਾਂ ਦਾ ਵੀ ਚੈੱਕਅਪ ਕਰਾਂਗੇ ਥੋੜੀ ਦੇਰ ਤੱਕ। ਥੋੜੀ ਦੇਰ ਲਈ ਉਹਨਾਂ ਨੂੰ ਇੰਤਜ਼ਾਰ ਕਰਨਾ ਪਏਗਾ। ਸਾਰੇ ਮਰੀਜ਼ਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਗਈਆਂ ਹਨ ਅਤੇ ਸਾਰੇ ਮਰੀਜ਼ਾਂ ਦੀ ਜਾਂਚ ਕਰਕੇ ਉਹਨਾਂ ਦੀ ਫਿਟਨੈਸ ਕੀਤੀ ਜਾਏਗੀ ਅਤੇ ਉਹਨਾਂ ਦੇ ਆਪਰੇਸ਼ਨ ਕੀਤੇ ਜਾਣਗੇ। ਜਿੱਦਾਂ ਜਿੱਦਾਂ ਜਿਹਨਾਂ ਜਿਹਨਾਂ ਨੂੰ ਤਰੀਕਾਂ ਮਿਲਣਗੀਆਂ, ਉਦਾਂ ਉਦਾਂ ਉਹਨਾਂ ਦੇ ਆਣ ਕੇ ਇੱਥੇ ਲੈਂਸ ਪਾਏ ਜਾਣਗੇ ਅਤੇ ਉਹਨਾਂ ਨੂੰ ਨਾਲ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਇਹ ਕੈਂਪ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸਫਲ ਕੈਂਪ ਹੋਇਆ ਹੈ। ਇਸ ਵਾਰ ਵੀ ਸਾਡੇ ਕੋਲ ਹੁੰਮ ਹੁਮਾ ਕੇ ਪੇਸ਼ੈਂਟ ਆਏ ਹੋਏ ਹਨ। ਇੰਨੇ ਕੁ ਪੇਸ਼ੈਂਟ ਹਨ ਕਿ ਅਸੀਂ ਬਹੁਤ ਉਹਨਾਂ ਨੂੰ ਕਿੰਨੇ ਕੁ ਸਟਾਫ ਲੱਗਿਆ ਹੋਇਆ ਸਾਡਾ। ਇਹ ਦੇਖੋ, ਸਾਰਾ ਸਟਾਫ ਉਹਨਾਂ ਨੂੰ ਹੈਂਡਲ ਕਰਨ ਵਾਸਤੇ ਅਸੀਂ ਬੁਲਾਇਆ ਹੋਇਆ ਹੈ। ਇਹਨਾਂ ਬੱਚਿਆਂ ਨੇ ਬਹੁਤ ਸੇਵਾ ਕੀਤੀ ਹੈ। ਸਾਡਾ ਸਾਰਾ ਸਟਾਫ ਇਸ ਕੈਂਪ ਵਿੱਚ ਹੁੰਮ ਹੁਮਾ ਕੇ ਜੁੜ ਜਾਂਦਾ ਹੈ। ਸਾਡੇ ਕੋਲ ਇੰਨਾ ਕੁ ਪੇਸ਼ੈਂਟ ਆਉਂਦਾ ਹੈ ਕਿ ਸੰਭਾਲਣਾ ਮੁਸ਼ਕਲ ਹੋ ਜਾਂਦਾ ਕਈ ਵਾਰੀ। ਅੱਜ ਪੂਰੇ ਸਲੀਕੇ ਦੇ ਨਾਲ ਕੈਂਪ ਚੱਲਿਆ ਹੈ, ਪਤਾ ਵੀ ਨਹੀਂ ਚੱਲਿਆ ਕਿ ਕਿੰਨੇ ਅਸੀਂ 700 800 ਪੇਸ਼ੈਂਟ ਚੈੱਕ ਕਰ ਚੁੱਕੇ ਹਾਂ, ਜਿਹਦੇ ਵਿੱਚੋਂ 300-400 ਪੇਸ਼ੈਂਟ ਤੇ ਮੇਰੇ ਖਿਆਲ ਸਰਜਰੀ ਵਾਲਾ ਹੀ ਨਿਕਲ ਚੁੱਕਿਆ ਹੈ। ਸਾਰੇ ਮਰੀਜ਼ਾਂ ਨੇ ਆਪਣੀ ਦਵਾਈਆਂ ਚੰਗੀ ਤਰ੍ਹਾਂ ਸਮਝ ਲਈਆਂ ਹਨ ਕਿ ਉਹਨਾਂ ਨੂੰ ਦਵਾਈਆਂ ਜਿਹੜੀਆਂ ਆਪਰੇਸ਼ਨ ਤੋਂ ਪਹਿਲਾਂ ਪਾਉਣ ਲਈ ਦਿੱਤੀਆਂ ਗਈਆਂ ਹਨ, ਉਹ ਕਿੱਦਾਂ ਪਾਉਣੀਆਂ ਹਨ ਤੇ ਕਿਸ ਦਿਨ ਆਉਣਾ ਹੈ। ਅਗਰ ਕਿਸੇ ਨੂੰ ਕੋਈ ਦਿੱਕਤ ਹੈ, ਕਿਸੇ ਤਰ੍ਹਾਂ ਦੀ ਦਵਾਈ, ਹਾਰਟ ਦੀ ਜਾਂ ਸ਼ੂਗਰ ਦੀ ਜਾਂ ਬੀਪੀ ਦੀ ਜਾਂ ਕੋਈ ਵੀ ਦਵਾਈ ਚੱਲਦੀ ਹੈ, ਤੇ ਸਾਨੂੰ ਪਲੀਜ਼ ਪਹਿਲਾਂ ਦੱਸਣਾ ਹੈ ਕਿ ਆਪਰੇਸ਼ਨ ਤੋਂ ਕਿ ਸਾਡੀ ਇਹ ਡਾਕਟਰ ਸਾਹਿਬ ਦਵਾਈ ਚੱਲਦੀ ਹੈ। ਕਈ ਵਾਰੀ ਪੇਸ਼ੈਂਟ ਸਾਨੂੰ ਟੇਬਲ ਤੇ ਦੱਸਦਾ ਹੈ ਤੇ ਮੁਸ਼ਕਲ ਹੋ ਜਾਂਦੀ ਹੈ ਉਸ ਟਾਈਮ ਕਿ ਪੇਸ਼ੈਂਟ ਨੂੰ ਸਾਂਭਣ ਵਾਸਤੇ। ਪਹਿਲਾਂ ਹੀ ਸਾਨੂੰ ਪਤਾ ਹੋਵੇ ਤਾਂ ਉਸ ਹਿਸਾਬ ਨਾਲ ਅਸੀਂ ਉਹਨੂੰ ਹੈਂਡਲ ਕਰ ਸਕਦੇ ਹਾਂ ਕਿ ਇਹਦੀ ਸ਼ੂਗਰ ਦੀ ਦਵਾਈ ਚੱਲਦੀ ਜਾਂ ਹਾਰਟ ਦੀ ਦਵਾਈ ਚੱਲਦੀ ਹੈ। ਕਈ ਵਾਰੀ ਪੇਸ਼ੈਂਟ ਦੀ ਖੂਨ ਪਤਲੇ ਦੀ ਦਵਾਈ ਚੱਲਦੀ ਹੁੰਦੀ ਹੈ, ਉਹ ਅਗਲੇ ਦਿਨ ਫਿਰ ਅੱਖ ਲਾਲ ਹੋ ਜਾਂਦੀ, ਪੇਸ਼ੈਂਟ ਨੂੰ ਵੀ ਨਹੀਂ ਚੰਗਾ ਲੱਗਦਾ, ਸਾਨੂੰ ਵੀ ਨਹੀਂ ਚੰਗਾ ਲੱਗਦਾ। ਪੇਸ਼ੈਂਟ ਬਾਅਦ ਚ ਦੱਸਦਾ ਜੀ ਮੇਰੀ ਤਾਂ ਖੂਨ ਪਤਲੇ ਦੀ ਦਵਾਈ ਚੱਲਦੀ ਸੀ। ਪਹਿਲਾਂ ਦੱਸਿਆ ਹੋਇਆ ਅਸੀਂ ਉਸ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕਰ ਸਕਦੇ ਹਾਂ। ਇਸ ਲਈ ਸਾਰੇ ਮਰੀਜ਼ਾਂ ਨੂੰ ਇਹ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਹਨਾਂ ਨੇ ਸਾਨੂੰ ਪਹਿਲਾਂ ਦੱਸਣਾ ਹੈ ਕਿ ਸਾਡੀ ਡਾਕਟਰ ਸਾਹਿਬ ਇਸ ਚੀਜ਼ ਦੀ ਦਵਾਈ ਚੱਲਦੀ ਹੈ। ਤੇ ਮੈਂ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਕਿ ਇਹਨਾਂ ਕੀ ਸਮਾਂ ਲਵਾਂਗਾ ਕਿ ਬਸ ਤਾਂ ਕਿ ਬਾਕੀ ਮਰੀਜ਼ਾਂ ਨੂੰ ਇਹ ਦੇ ਸਕੀਏ ਕਿ ਇਹ ਕੈਂਪ ਦੀ ਸਫਲਤਾ ਵਿੱਚ ਬਾਬਾ ਜੀ ਦਾ ਬਹੁਤ ਹੱਥ ਹੈ ਅਤੇ ਬੇਗਲ ਪਰਿਵਾਰ ਜੋ ਕਿ ਬਾਹਰੋਂ ਆ ਕੇ ਤੁਹਾਡੇ ਲਈ ਇਹ ਉਪਰਾਲਾ ਕਰਦੇ ਹਨ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਨੇ। ਸਾਰੇ ਮਰੀਜ਼ਾਂ ਨੂੰ ਇਹ ਦੁਆ ਕਰਨੀ ਚਾਹੀਦੀ ਹੈ, ਜੋ ਬਾਹਰੋਂ ਆ ਕੇ ਤੁਹਾਡੇ ਲਈ ਇਹ ਉਪਰਾਲਾ ਕਰਦੇ ਹਨ, ਉਹਨਾਂ ਲਈ ਇੱਕ ਵਾਰੀ ਦੁਆ ਜ਼ਰੂਰ ਕਰਨ ਕਿ ਜਿਹੜੇ ਖਜ਼ਾਨੇ 'ਚੋਂ ਮਾਇਆ ਆਈ ਹੈ, ਉਹਨਾਂ ਲਈ ਮਾਲਕ ਉਹਨਾਂ ਨੂੰ ਮਿਹਰਬਾਨੀ ਬਖਸ਼ੇ ਤਾਂ ਕਿ ਉਹਨਾਂ ਨੂੰ ਚੰਗੀ ਸਿਹਤ ਯਾਬ ਕਰੇ, ਤਾਂ ਕਿ ਹਰ ਸਾਲ ਤੁਹਾਡੇ ਲਈ ਆ ਕੇ ਇਹੋ ਜਿਹੇ ਉਪਰਾਲੇ ਕਰਦੇ ਰਹਿਣ। ਧੰਨਵਾਦ।
ਬਹੁਤ ਬਹੁਤ ਧੰਨਵਾਦ ਡਾਕਟਰ ਮਨਜੀਤ ਜੀ ਔਰ ਅਮਨ ਜੀ ਦਾ, ਜਿਨ੍ਹਾਂ ਨੇ ਇੰਨਾ ਕੋਈ ਤੁਹਾਨੂੰ ਦੱਸਿਆ। ਉਹਨਾਂ ਦਾ ਦੱਸਣ ਦਾ ਮਤਲਬ ਇਹ ਹੈ, ਜਿਹੜੇ ਕੋਈ ਦਵਾਈ ਖਾਂਦੇ ਨਾ ਹਾਰਟ ਦੀ ਜਾਂ ਕੋਈ ਹੋਰ ਡਾਕਟਰ ਦੇ ਕੋਲੋਂ, ਉਹ ਡਾਕਟਰ ਸਾਹਿਬ ਨੂੰ ਪਹਿਲਾਂ ਦੱਸ ਦੇਣ। ਆਪਰੇਸ਼ਨ ਥੀਏਟਰ ਦੇ ਵਿੱਚ ਬੜੀ ਪਰੇਸ਼ਾਨੀ ਹੁੰਦੀ ਸਾਨੂੰ, ਉਸ ਵੇਲੇ ਹੋਰ ਡਾਕਟਰ ਬੁਲਾਉਣੇ ਪੈਂਦੇ ਆ ਮੈਡੀਕਲ ਵਾਸਤੇ, ਤੇ ਉਹ ਦੱਸਦੇ ਨਹੀਂ ਕਿ ਅਸੀਂ ਆਹ ਦਵਾਈ ਹਾਰਟ ਦੀ ਖਾਂਦੇ ਆ, ਤੇ ਜਦੋਂ ਨਹੀਂ ਦੱਸਦੇ ਫਿਰ ਪਰੇਸ਼ਾਨੀ ਹੁੰਦੀ ਆ। ਤੇ ਡਾਕਟਰ ਸਾਹਿਬ ਦਾ ਕਹਿਣਾ ਇਹ ਆ ਕਿ ਜਿੱਦਾਂ ਵੀ ਤੁਸੀਂ ਦਵਾਈ ਖਾਂਦੇ ਹੋ, ਡਾਕਟਰ ਸਾਹਿਬ ਨੂੰ ਜ਼ਰੂਰ ਦੱਸਣੀ ਆ ਕਿ ਅਸੀਂ ਆਹ ਦਵਾਈ ਖਾਂਦੇ ਆ, ਤੇ ਉਹਦਾ ਫਿਰ ਆਪਾਂ ਉਸ ਤਰ੍ਹਾਂ ਇਲਾਜ ਕਰਾਂਗੇ ਤਾਂ ਕਿ ਤੁਹਾਨੂੰ ਪਰੇਸ਼ਾਨੀ ਨਾ ਹੋਵੇ, ਨਾ ਡਾਕਟਰ ਸਾਹਿਬ ਨੂੰ ਹੋਵੇ। ਤਾਂ ਅਸੀਂ ਡਾਕਟਰ ਰਮਨ ਜੀ ਦਾ ਔਰ ਡਾਕਟਰ ਮਨਜੀਤ ਦਾ ਔਰ ਡਾਕਟਰ ਸੂਦ ਸਾਹਿਬ ਦਾ, ਹਾਂਜੀ, ਅਮਨਦੀਪ ਔਜਲਾ ਜੀ, ਉਹ ਅੱਜ ਆਏ ਨਹੀਂ ਮੇਰਾ ਖਿਆਲ, ਪਰ ਅਸੀਂ ਉਹਨਾਂ ਦੀ ਹਾਜ਼ਰੀ ਆਪਣੇ ਨਾਲ ਹੀ ਰੱਖਦੇ ਆ। ਤੇ ਜਦੋਂ ਜਦੋਂ ਉਹਨਾਂ ਆਪਰੇਸ਼ਨ ਹੋਣਾ, ਉਹ ਸਭ ਤੋਂ ਪਹਿਲਾਂ ਉਹਨਾਂ ਤੁਹਾਨੂੰ ਮਿਲਣਾ ਤੇ ਉਹਨਾਂ ਨੇ ਸ਼ੁਰੂ ਕਰਨਾ। ਬਹੁਤ ਬਹੁਤ ਧੰਨਵਾਦ ਸਾਰੇ ਟੀਮ ਦਾ।
ਰਮਨ ਭਗਤ, ਓਕੂਲਸ ਆਈ hospital ਦੀ ਟੀਮ ਵੱਲੋਂ ਅੱਜ ਅਸੀਂ ਸੰਤ ਬਾਬਾ ਪ੍ਰੀਤਮ ਦਾਸ ਜੀ ਮੈਮੋਰੀਅਲ ਚੈਰੀਟੇਬਲ hospital ਵਿੱਚ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਹੈ। ਇਹ ਕੈਂਪ ਹਰ ਸਾਲ ਲਗਾਇਆ ਜਾਂਦਾ ਹੈ। ਅੱਜ ਦੇ ਕੈਂਪ ਵਿੱਚ ਅਸੀਂ ਤਕਰੀਬਨ ਇੱਥੇ 800 ਪੇਸ਼ੈਂਟ ਦੀ ਅੱਖਾਂ ਦੀ ਜਾਂਚ ਕਰਕੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਹਨ ਅਤੇ ਇਹਨਾਂ ਵਿੱਚ ਜਿਹੜੇ ਮਰੀਜ਼ਾਂ ਦੇ ਆਪਰੇਸ਼ਨ ਹੋਣੇ ਸੀ, 400, 450 ਦੇ ਕਰੀਬ ਪੇਸ਼ੈਂਟ ਅਸੀਂ ਉਹ ਸਿਲੈਕਟ ਕੀਤੇ ਹਨ ਅਤੇ ਉਹਨਾਂ ਨੂੰ ਡੇਟਸ ਦਿੱਤੀਆਂ ਗਈਆਂ ਹਨ ਕਿ ਉਹਨਾਂ ਦੇ ਆਪਰੇਸ਼ਨ ਕਿਸ ਕਿਸ ਦਿਨ ਹੋਣੇ ਹਨ। ਇਹਨਾਂ ਸਾਰੇ ਮਰੀਜ਼ਾਂ ਨੂੰ ਅਸੀਂ ਹੁਣ ਰੋਜ਼ ਬੁਲਾ ਬੁਲਾ ਕੇ ਆਪਰੇਸ਼ਨ ਕੀਤੇ ਜਾਣਗੇ। ਇਹ ਸਾਰੇ ਆਪਰੇਸ਼ਨ ਮੁਫਤ ਕੀਤੇ ਜਾਣਗੇ, ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ। ਇਹਨਾਂ ਵਿੱਚ ਅੱਜ ਸਾਡੇ ਕੋਲ ਹੋਰ ਵੀ ਅਜੇ ਕਾਫੀ ਪੇਸ਼ੈਂਟ ਦੇਖਣ ਵਾਲੇ ਪਏ ਹਨ, ਜਿਨ੍ਹਾਂ ਨੂੰ ਅਸੀਂ ਹੁਣ ਦੇਖ ਕੇ ਉਹਨਾਂ ਵਿੱਚੋਂ ਅਗਰ ਕੋਈ ਹੋਰ ਵੀ ਲੋੜੀਂਦੇ ਪੇਸ਼ੈਂਟ ਹੋਣਗੇ, ਉਹਨਾਂ ਨੂੰ ਵੀ ਚੈੱਕ ਕਰਕੇ ਉਹਨਾਂ ਸਾਰੇ ਮਰੀਜ਼ਾਂ ਨੂੰ ਅਸੀਂ ਆਪਰੇਸ਼ਨ ਦਾ ਔਰ ਦਵਾਈ, ਜਿਹਨਾਂ ਨੂੰ ਦਵਾਈਆਂ ਦੇਣੀਆਂ ਹੋਣਗੀਆਂ, ਉਹਨਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ। ਇਹ ਸਾਰੇ ਆਪਰੇਸ਼ਨ ਅਸੀਂ ਜੋ ਕਰ ਰਹੇ ਹਾਂ, ਇਹ ਬੇਗਲ ਪਰਿਵਾਰ ਵੱਲੋਂ ਇਹਦਾ ਉਪਰਾਲਾ ਕੀਤਾ ਜਾਂਦਾ ਹੈ ਅਤੇ ਸਾਰੇ ਮਰੀਜ਼ਾਂ ਦੇ ਜਿਹੜੇ ਆਪਰੇਸ਼ਨ ਹੋਣਗੇ, ਲੇਜ਼ਰ ਵਾਲੇ ਹੋਣਗੇ, ਜਿਨ੍ਹਾਂ ਵਿੱਚ ਕੋਈ ਟਾਂਕਾ ਨਹੀਂ ਲੱਗਣਾ, ਕੋਈ ਪੱਟੀ ਨਹੀਂ ਲੱਗਣੀ, ਕੋਈ ਟੀਕਾ ਨਹੀਂ ਲੱਗਣਾ। ਇਹ ਸਾਰੇ ਲੇਜ਼ਰ ਵਾਲੇ ਆਪਰੇਸ਼ਨ ਕੀਤੇ ਜਾਣਗੇ। ਇਹਨਾਂ ਵਿੱਚ ਸਾਡੇ ਕੋਲ ਹਰ ਸਾਲ ਪੇਸ਼ੈਂਟ ਬਹੁਤ ਹੁੰਮ ਹੁਮਾ ਕੇ ਪਹੁੰਚਦੇ ਹਨ ਤੇ ਉਹਨਾਂ ਸਾਰੇ ਮਰੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਚੈੱਕ ਕਰਕੇ ਉਹਨਾਂ ਨੂੰ ਆਪਰੇਸ਼ਨ ਲੈਂਸ ਪਾਉਂਦੇ ਹਾਂ। ਅੱਜ ਵੀ ਬਹੁਤ ਹਨ ਤੇ ਇਹ ਮੇਰੇ ਖਿਆਲ ਨਾਲ ਹੁਣ ਸਾਡੇ ਕੋਲ ਬਹੁਤ ਪੇਸ਼ੈਂਟ ਹਨ। ਇਹਨਾਂ ਸਾਰਿਆਂ ਨੂੰ ਸਿਲੈਕਟ ਕਰਕੇ ਅੱਗੇ ਸਾਡੇ ਕੋਲ 26 ਤਰੀਕ ਤੱਕ ਜੋ ਡੇਟਸ ਦਿੱਤੀਆਂ ਗਈਆਂ ਹਨ, ਅਗਰ ਹੋਰ ਵੀ ਨਿਕਲਦੇ ਹਨ ਤੇ ਉਹਨਾਂ ਨੂੰ ਅੱਗੇ ਦਿਨ ਦਿੱਤੇ ਜਾਣਗੇ।
ਕਰਨਾਮ, ਜਿਨ੍ਹਾਂ ਨੇ ਇਹਨਾਂ ਨੂੰ ਸਰਦਾਰ ਸੁੱਚਾ ਸਿੰਘ ਜੀ ਬੇਗਲ, ਬੀਬੀ ਅਮਰ ਕੌਰ ਜੀ, ਯੂਕੇ ਦੀ ਸੰਗਤ ਨੂੰ ਇੰਨਾ ਪ੍ਰੇਰਿਤ ਕੀਤਾ ਕਿ ਉਹਨਾਂ ਨੂੰ ਮੋਟੀਵੇਟ ਕੀਤਾ, ਇਸ ਸੇਵਾ ਤੇ ਲਾਇਆ। ਸੇਵਾ ਸੰਗਤ ਦੀ ਬਹੁਤ ਮੁਸ਼ਕਲ ਹੈ, ਪਰ ਸੇਵਾ ਜਿਹੜਾ ਕਰਦਾ ਹੈ ਤੇ ਮੈਂ ਸਮਝਦਾ ਜੀਵਨ ਜਿਹੜਾ ਆਣਾ ਜਾਣਾ ਮਰਨਾ ਸਫਲਾ ਹੋ ਜਾਂਦਾ ਹੈ, ਮਰਨ ਜਨਮ ਦੇ ਚੱਕਰਾਂ ਤੋਂ ਖਤਮ ਹੋ ਜਾਂਦਾ ਹੈ, ਕਿਉਂਕਿ ਇਹ ਸੇਵਾ ਬਹੁਤ ਵੱਡੀ ਹੈ। ਤੋ ਆਜ ਸਮੇਂ ਦਾ ਅਸੀਂ ਮੀਡੀਆ ਦਾ, ਸੰਗਤ ਦਾ, ਬਾਬਾ ਜੀ ਦਾ ਬਹੁਤ ਧੰਨਵਾਦ ਔਰ ਸਰਦਾਰ ਸੁੱਚਾ ਸਿੰਘ ਜੀ ਬੇਗਲ, ਬੀਬੀ ਅਮਰ ਕੌਰ ਜੀ ਦਾ ਔਰ ਜਿੰਨੀ ਸਿਕਿਉਰਿਟੀ ਲਾਈ ਹੈ ਪ੍ਰਸ਼ਾਸਨ ਦੀ, ਅਸੀਂ ਸਾਰੀ ਸਿਕਿਉਰਿਟੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਔਰ ਮੈਂ ਮਾਤਾ ਗੁਜਰੀ ਇੰਸਟੀਚਿਊਟ ਦਾ ਬਹੁਤ ਧੰਨਵਾਦ। ਸ਼੍ਰੀ ਦਾਸ ਪਬਲਿਕ ਸਕੂਲ ਚੂੜਵਾਲੀ ਦੀ ਸਾਰੀ ਟੀਮ ਦਾ, ਸਟਾਫ ਦਾ ਧੰਨਵਾਦ। ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ hospital ਸਾਰੇ ਡਾਕਟਰ, ਸਟਾਫ ਔਰ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ, ਬਾਬਾ ਜੀ ਦਾ ਸਾਥ ਦਿੱਤਾ ਹੈ, ਬਾਬਾ ਜੀ ਦੇ ਨਾਲ ਖੜੇ ਹਨ ਔਰ ਹਰ ਤਰ੍ਹਾਂ ਦੀ ਸੇਵਾ ਕਰ ਰਹੇ ਹਨ। ਤੇ ਅਸੀਂ ਹਾਂ ਬੇਗਮਪੁਰਾ ਏਡ ਇੰਟਰਨੈਸ਼ਨਲ ਜੋ ਡਾਕਟਰ ਦੀ ਟੀਮ, ਉਹਨਾਂ ਦਾ ਧੰਨਵਾਦ ਔਰ ਡਾਕਟਰ ਰਾਜ ਕੁਮਾਰ ਜੀ ਟਾਂਡੇ ਤੋਂ, ਉਹਨਾਂ ਦਾ ਅਸੀਂ ਧੰਨਵਾਦ, ਜੀ ਆਇਆਂ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਹਰਭਜਨ ਕੌਰ ਜੀ, ਸਾਬਕਾ ਸਰਪੰਚ ਨੰਗਲ ਤੋਂ, ਸਰਦਾਰ ਸ਼੍ਰੀ ਵਿਜੇ ਨੰਗਲ ਜੀ, ਉਹਨਾਂ ਦਾ ਧੰਨਵਾਦ। ਔਰ ਸਾਡੇ ਭਾਜੀ ਤੇ ਹਰੀਸ਼ ਜੀ ਮੰਨਾ ਤੋਂ ਖੜੇ ਹਨ ਔਰ ਸਰਦਾਰ ਸੇਵਾ ਸਿੰਘ ਜੀ, ਜਿਹੜੇ ਬਾਬਾ ਜੀ ਬਹੁਤ ਵੱਡੀ ਸੇਵਾ ਨਿਭਾਉਂਦੇ ਹਨ, ਉਹਨਾਂ ਦਾ ਧੰਨਵਾਦ। ਸਾਡੇ ਭਾਜੀ ਜਸਵੀਰ ਜੀ ਤਬਲਾ, ਜਿਹੜੀ ਬਾਬਾ ਜੀ ਜਿੰਨਾ ਕੀਰਤਨ ਕਰਦੇ ਹਨ, ਉਹਨਾਂ ਦੇ ਨਾਲ ਸੇਵਾ, ਤਬਲੇ ਦੀ ਸੇਵਾ ਕਰਦੇ ਹਨ, ਉਹ ਵੀ ਤੁਹਾਨੂੰ ਨਜ਼ਰ ਆ ਰਹੇ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਭਾਈ ਤੁਹਾਡਾ ਨਾਮ? ਹਾਂਜੀ, ਸੋਮ ਪ੍ਰਕਾਸ਼ ਸਰਗਮ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਜਿਤਨਾ media, print media, electronics media, ਸਾਰਿਆਂ ਦਾ ਧੰਨਵਾਦ। ਦੁਬਾਰਾ ਮੈਂ ਨਾਮ ਲਵਾਂਗੀ: ਬਾਬਾ ਜਾਨੀ TV channel, Jantak TV channel, Ekta TV, Chetna channel, 22 news TV ਔਰ 22 live news ਔਰ ਪੰਜਾਬ jan punjabi news, ਖੁਆਸਪੁਰ ਟੀਵੀ, ਜਿੰਨਾ ਵੀ ਸਾਡੇ ਕੋਲ ਮੀਡੀਆ ਪਹੁੰਚਿਆ, ਸਾਰਿਆਂ ਦਾ ਅਸੀਂ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗੀ ਕਿ ਜਿਨ੍ਹਾਂ ਨੇ ਲੰਗਰ ਨਹੀਂ ਛਕਿਆ, ਲੰਗਰ ਛਕ ਲਓ।
बनाए रखें और जो भी यहाँ पे जितने भी मरीज आए हैं, हे महाराज, हे बंदी छोड़, सब पर अपनी कृपा बनाकर सबको ठीक करना। हम महाराज जी की प्यार के लिए यहाँ पे आए थे, लेकिन यहाँ पे देखा तो बहुत बहुत हमारी आत्मा बिल्कुल तृप्त हो गई। और महाराज जी, हम तो यही चाहते हैं कि आप हमारे को ऐसे ही सेवा का मौका देते रहें और सभी जीवों का भला होता रहे।
ਆ ਇੱਥੇ ਅੱਖਾਂ ਦਾ ਕੈਂਪ ਲੱਗਿਆ ਹੋਇਆ ਹੈ, ਠੀਕ ਹੈ, ਤੇ ਜਿਹੜੇ ਵੀ ਮਰੀਜ਼ਾਂ ਨੂੰ ਲੋੜ ਹੈਗੀ ਆ, ਠੀਕ ਹੈ, ਉਹ ਕੀ ਆ, ਉਹਨਾਂ ਦਾ ਆਪਰੇਸ਼ਨ ਵਗੈਰਾ ਇੱਥੇ ਫ੍ਰੀ ਹੈ ਤੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਹੈ। ਸੋ ਅਸੀਂ ਸਾਰੇ ਮਿਲ ਕੇ, ਸਾਡਾ ਮਾਤਾ ਗੁਜਰੀ ਨਰਸਿੰਗ ਕਾਲਜ ਬੱਚੇ, ਸਟਾਫ ਇੱਥੇ ਮਿਲ ਕੇ ਇਕੱਠੇ ਹੋਏ ਆ ਕਿ ਜਿਹੜੇ ਵੀ ਲੋਕਾਂ ਨੂੰ ਲੋੜ ਹੈਗੀ ਆ, ਉਹਨਾਂ ਨੂੰ ਮੁਫਤ ਸਹੂਲਤਾਂ ਮਿਲਦੀਆਂ ਹੋਣ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।